ਗਰਮ ਇਹ ਸਾਰੀ ਬਣੀ ਪਈ ਆ ਬਈ, ਹੁਣ ਇਹ ਉੱਤੇ ਲਾਵਾਂਗੇ ਅਸੀਂ, ਲਾ ਕੇ ਇਹ
ਲਾਵਾਂਗੇ। ਜੇ ਪਾਉਣਾ ਤਾਂ ਆਪਾਂ ਗ੍ਰੀਨ ਪਾ ਸਕਦੇ ਹਾਂ। ਲਓ ਵੀ ਦੋਸਤੋ, ਅੱਜ ਨਾ ਵਰਮੀ ਕੰਪੋਸਟ ਬਾਰੇ ਜਾਣਕਾਰੀ ਦਿੰਦੇ ਆ। ਬਾਈ ਗੁਰਵਿੰਦਰ ਕੋਲੇ ਆਏ ਸੀਗੇ ਆਪਾਂ ਕੋਠੇ ਕੋਰ ਸਿੰਘ ਵਾਲੇ, ਤੇ ਆਹ ਤੁਸੀਂ ਦੇਖ ਲਓ ਜਿਹੜੇ ਬੈੱਡ ਬਣੇ ਆ, ਇਹਦੇ ਬਾਰੇ ਆਪਾਂ ਜਾਣਕਾਰੀ ਇੰਨਾ ਕੁ ਆਪਾਂ ਨੂੰ ਪਤਾ ਵੀ ਗਡੋਇਆਂ ਦੀ ਖਾਦ ਤਿਆਰ ਹੁੰਦੀ ਹੈ ਇੱਥੇ। ਤੇ ਗੁਰਵਿੰਦਰ ਬਾਈ, ਆਹ ਦੇ ਜਾਣਕਾਰੀ, ਕੀ ਸਿਸਟਮ ਹੈ ਇਹ?
ਬਈ ਇਹ ਨਾ ਇੱਕ ਵਧੀਆ ਫਸਲ ਲਈ ਵਧੀਆ ਤੰਦਰੁਸਤ ਖਾਦ ਆ ਇਹ।
ਹੂੰ
ਇਹਦੇ ਵਿੱਚ ਸਾਰੇ ਤੱਤ ਹੁੰਦੇ ਆ ਬਈ, ਯਾਨੀ ਕਿ ਜਿਹੜੀ ਆਪਾਂ ਬਈ ਜਿਵੇਂ ਰੂੜੀ ਆ, ਰੂੜੀ ਨੂੰ ਆਪਾਂ ਸਿੱਧਾ ਪਾਵਾਂਗੇ ਉਹਦੇ ਵਿੱਚ ਗੈਸਾਂ ਹੁੰਦੀਆਂ ਜਾਂ ਉੱਲੀ ਰੋਗ ਜ਼ਿਆਦੇ ਹੁੰਦੇ ਆ।
ਹੂੰ ਹੂੰ ਨਾਲੇ ਗਰਮਾਇਸ਼ ਹੀ ਮਰੀ ਜਾਂਦੀ ਉਹਦਾ।
ਗੋਹੇ ਨੂੰ ਠੰਡਾ ਕਰਕੇ ਅਸੀਂ ਬਿੱਡਾਂ ਤੇ ਵਿਛਾ ਦੇਣਾ, ਬਿੱਡਾਂ ਦੇ ਉੱਤੇ ਅਸੀਂ ਗਡੋਏ ਛੱਡ ਦੇਣਾ, ਗਡੋਇਆਂ ਨੇ ਆਪਦੇ ਢਿੱਡ ਵਿੱਚ ਦੀ ਗੋਹਾ ਕੱਢ ਕੇ ਬਰੀਕ ਕਰ ਦੇਣਾ।
ਹੂੰ ਖਾਦ ਤਿਆਰ ਹੈ,
ਭਲਾ ਤੁਸੀਂ ਡਾਇਰੈਕਟ ਸਿੱਧਾ ਜਿਵੇਂ ਗੋਭੀ ਦੀ ਪਨੀਰੀ ਛੋਟੀ ਖੜੀ ਹੈ, ਇਹਦੇ ਚ ਲੱਪ ਭਰ ਕੇ ਸਿੱਟਦੇ, ਮੱਚਦੀ ਨਹੀਂ।
ਇਹ ਚ ਪਾ ਮੱਚਦੀ ਨਹੀਂ, ਇਹਦਾ ਇਹ ਚੀਜ਼ ਹੈ।
ਹਾਂ, ਇਹ ਤਾਂ ਇਹ ਕੰਮ ਆ ਬਈ।
ਤੇ ਬਾਈ ਜਿਹੜਾ ਆਹ ਸਿਸਟਮ ਜਿਹਾ ਲਾਇਆ ਹੁਣ, ਇਹ ਵੱਡੇ ਪੱਧਰ ਤੇ ਨਹੀਂ ਕਰਨਾ, ਜਿਵੇਂ ਤੁਸੀਂ ਛੋਟੇ ਪੱਧਰ ਤੇ ਕਰੀ ਜਾਂਦੇ ਹੋ, ਇਹ ਕਿਹਨਾਂ ਨੇ ਦਿੱਤਾ ਬਈ, ਕਿੱਥੋਂ ਮਿਲ ਜਾਂਦਾ ਇਹ?
ਹਾਂ, ਇਹਦਾ ਬਈ ਆਪਾਂ ਨੂੰ Ambuja foundation H D F C bank ਨਾਲ ਪਰਿਵਰਤਨ, ਉਹ ਇੱਕ ਮਤਲਬ ਵੀ ਅਦਾਰਾ ਸੰਸਥਾ, ਉਹ ਦਿੰਦੇ ਐ, ਸਪੋਰਟ ਆ ਬਈ, ਔਨ the support ਆ ਕਿਸਾਨਾਂ ਕਿਸਾਨਾਂ ਲਈ, ਮਤਲਬ ਫ੍ਰੀ ਕਹਿ ਲਈਏ ਜਾਂ ਸਪੋਰਟ ਕਹਿ ਲਈਏ ਹਨਾ, ਉਹਨਾਂ ਬੰਦਿਆਂ ਨੂੰ ਦਿੰਦੇ ਆ ਬਈ ਇਹ ਜਿਹੜੇ ਸਬਜ਼ੀ ਦਾ ਕੰਮ ਕਰਦੇ ਆ।
ਸੰਸਥਾ ਅਦਾਰਾ ਉਹ ਦਿੰਦੇ ਆ। ਹੂੰ ਕਿਸਾਨਾਂ ਨੂੰ। ਹੂੰ ਠੀਕ ਆ, ਚਲੋ ਸਬਜ਼ੀ ਦਾ ਕੰਮ ਉਹ ਆਪਾਂ ਦਰਸ਼ਕੋ ਲੈ ਦੇ ਵੀਡੀਓ ਪਾ ਦਾਂਗੇ, ਸਪੈਸ਼ਲ ਵੀਡੀਓ ਪਾਵਾਂਗੇ ਆਪਾਂ ਉਹਦੇ ਵਾਸਤੇ। ਤੇ ਆਪਾਂ ਜਾਣਕਾਰੀ ਫੇਰ ਇਹਦੇ ਬਾਰੇ ਹੁਣ ਜਿਹੜਾ ਇਹ ਤੇ ਆ ਗਿਆ ਆਪਾਂ ਗੁਰਵਿੰਦਰ ਗਡੋਇਆਂ ਵਾਲੀ ਤੇ, ਜਿਵੇਂ ਹੁਣ ਬਾਈ ਇਹ ਪਾਈਪਾਂ ਪੂਪਾਂ ਆਹ ਲਾਈਆਂ, ਹੁਣ ਉੱਤੇ ਤਾਂ ਮੈਨੂੰ ਲੱਗਦਾ ਧੁੱਪ ਪਈ ਜਾਂਦੀ ਇਹਨੂੰ, ਤੇ ਗਡੋਏ ਮਰਦੇ ਮੁਰਦੇ ਨੇ ਬਾਈ ਇਹਦੇ ਨਾਲ ਧੁੱਪ ਨਾਲ?
ਹਾਂ ਬਈ, ਇਹਦੇ ਤੇ ਬਈ ਨਹੀਂ, ਇਹਦੇ ਤੇ ਐਂ ਆ ਬਈ, ਮਤਲਬ ਇਹਦੇ ਨਾ ਹੁਣ ਲਾ ਕੇ ਰੱਖਿਆ ਵਾ, ਹੁਣ ਮੌਸਮ ਠੰਡਾ ਤੇ ਰੇਹ ਉੱਤੇ ਬਣੀ ਪਈ ਆ ਬਈ, ਆ ਸਾਰੀ ਬਣੀ ਪਈ ਆ, ਗੜੋਏ ਸਾਰੇ ਥੱਲੇ ਜਾਵੜੇ ਡੂੰਘੇ ਆ, ਸਾਰੇ ਥੱਲੇ ਜਾਵੜੇ ਬਈ, ਐ ਮਤਲਬ ਹਾਂ ਸਾਰੇ ਜਾਵੜੇ ਨਾ ਜਮਾਂ ਥੱਲੇ ਡੂੰਘੇ ਜਾ ਵੜਦੇ ਆ ਬਈ।
ਠੰਡਾ। ਅੱਛਾ ਅੱਛਾ, ਗਡੋਏ ਜਮਾਂ ਥੱਲੇ ਜਾ ਵੜੇ। ਹਾਂ, ਆਹ ਗਡੋਏ ਫਿਰਦੇ ਆ। ਹੂੰ ਹੂੰ ਡੂੰਘੇ ਜਾ ਵੜਦੇ ਆ।
ਤੇ
ਠੀਕ ਆ। ਅੱਛਾ, ਇਹ ਹੁਣ ਕੋਈ ਚੱਕਰ ਨਹੀਂ ਗਰਮੀ ਦਾ ਇਹਨਾਂ ਨੂੰ?
ਨਾ ਹਾਂ, ਗਰਮ ਇਹ ਸਾਰੀ ਬਣੀ ਪਈ ਆ ਬਈ, ਹੁਣ ਇਹ ਉੱਤੇ ਲਾਵਾਂਗੇ ਅਸੀਂ, ਲਾ ਕੇ ਇਹ ਗ੍ਰੀਨ ਆਪਾਂ ਉਦੋਂ ਪਾਉਣਾ ਜਦੋਂ ਆਪਣੇ ਗੜੋਏ ਉਤਲੀ ਪਰਤ 'ਚ ਹੁੰਦੇ ਆ ਬਈ, ਜਿਵੇਂ ਇੱਥੇ ਹੁੰਦੇ ਆ, ਤੇ ਹੁਣ ਇਹ ਜਮਾਂ ਥੱਲੇ ਜਾ ਵੜੇ ਬਈ, ਖਾਈ ਬੈਠੇ ਆ ਬਈ, ਇਹ ਲਾ ਕੇ ਉੱਤੇ ਇਹ ਉਧਰ ਨਵਾਂ ਗੋਹਾ ਪਾਵਾਂਗੇ।
ਲਾਵਾਂਗੇ। ਜੇ ਪਾਉਣਾ ਤਾਂ ਆਪਾਂ ਗ੍ਰੀਨ ਪਾ ਸਕਦੇ ਨੈਟ ਉੱਪਰ ਆ ਗਏ। ਅੱਛਾ, ਹੁਣ ਇਹ ਥੱਲੇ ਆ, ਹੁਣ ਇਹਨਾਂ ਨੂੰ ਕੋਈ ਚੱਕਰ ਨਹੀਂ। ਹੂੰ ਹੂੰ ਤੇ ਇਹ ਦੋਸਤੋ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀ ਵਰਮੀ ਕੰਪੋਸਟ ਆ ਬੂਟਿਆਂ 'ਚ ਵੀ ਪਾ ਸਕਦੇ ਆ, ਸ਼ਹਿਰ ਹੀ ਪਾਉਂਦੇ ਆ ਹਨਾ ਬਾਈ, ਹੁਣ ਗਮਲਿਆਂ ਵਾਸਤੇ ਖਾਦ ਆ ਇਹ।
ਸਭ ਤੋਂ ਵਧੀਆ ਬਈ ਗਮਲਿਆਂ ਵਾਸਤੇ ਇਹ ਹਾਂ ਖਾਦ ਹੈ
ਤੇ ਜਿਵੇਂ ਨਾਰੀਅਲ ਦਾ ਉਹ ਤਿਆਰ ਕਰਕੇ ਪਾਉਂਦੇ ਆ ਵਿੱਚ ਕੋਕੋ ਪੀਟ, ਉਹ ਤੇ ਆਹ ਚੀਜ਼ਾਂ ਬਾਈ ਬੂਟਿਆਂ ਵਾਸਤੇ ਜੇ ਸ਼ਹਿਰ 'ਚ ਕਿਸੇ ਨੇ ਪਾਉਣਾ ਆ ਤੇ ਇਹ ਤੁਹਾਡੇ ਲਈ ਵਧੀਆ।
ਕੋਕੋ ਪੀਟ। ਹਾਂ ਬਈ,
ਤੇ ਇੱਕ ਹੋਰ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਜਿਹਨੇ ਘਰੇ ਕਰਨਾ ਛੋਟੇ ਪੱਧਰ ਤੇ, ਜਿਵੇਂ ਘਰੇ ਚਾਰ ਪਸ਼ੂ ਰੱਖੇ, ਆਪਦੀ ਰੂੜੀ ਘਰੇ ਹੁੰਦਾ, ਆਪਦਾ ਥਾਂ ਹੁੰਦਾ ਹਨਾ ਬਾਈ, ਵਾੜਾ ਹੁੰਦਾ, ਉੱਥੇ ਬਈ ਇਹ ਚੀਜ਼ ਲਾ ਲਓ ਤੇ ਵਧੀਆ ਮੁਨਾਫੇ ਦੀ ਕਮਾਈ
ਘਰੇ ਕਰਨਾ ਬਈ। ਹਾਂ ਬਈ, ਦਸ ਰੁਪਈਏ ਕਿੱਲੋ ਬਈ ਆਪਾਂ ਕਦੋਂ ਵੀ ਇਹਨੂੰ ਵੇਚ ਸਕਦੇ ਆਂ ਪੈਕਿੰਗ ਕਰਕੇ ਮੇਲਿਆਂ ਦੇ ਵਿੱਚ ਲਿਜਾ ਕੇ।
ਵੇਚ ਸਕਦੇ ਹੋ। ਹੂੰ ਮੇਲਿਆਂ ਦੇ ਵਿੱਚ ਲਿਆ। ਤੇ ਠੀਕ ਆ ਦੋਸਤੋ, ਧੰਨਵਾਦ, ਬਾਕੀ ਆਪਾਂ ਫੁੱਲ ਵੀਡੀਓ ਪਾਵਾਂਗੇ।
ਹਾਂ।